ਪਤਾ ਚੱਲਿਆ ਤਾਂ ਅਸੀਂ ਤੁਹਾਨੂੰ ਫਿਰ ਵੀ ਦੱਸਾਂਗੇ। ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਓ ਐਂਡ ਤੱਕ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਤਾਂ ਕਿ ਜਿੰਨੀਆਂ ਵੀ ਭੈਣਾਂ ਘਰਾਂ 'ਚ ਬੈਠ ਕੇ ਸਿਲਾਈ ਕਰਦੀਆਂ, ਸਟਿਚਿੰਗ ਕਰਦੀਆਂ ਨੇ, ਉਹ ਸਿੱਖ ਸਕਣ। ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਸਿਖਾਉਣੇ ਆ ਟੂ-ਲਿੱਪ ਸਲਵਾਰ, ਜਿਹੜੀ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲ ਰਹੀ ਆ ਗਰਮੀਆਂ ਦੇ ਵਿੱਚ। ਜਿੱਦਾਂ ਆਪਾਂ ਫਰੋਕ ਦੇ ਨਾਲ ਵੀ ਉਹਨੂੰ ਬਣਾ ਸਕਦੇ ਹਾਂ, ਸ਼ਾਰਟ ਕੁੜਤੀ ਦੇ ਨਾਲ ਵੀ ਬਣਾ ਸਕਦੇ ਹਾਂ, ਹਨਾ। ਤੇ ਇਹਦੇ ਲਈ ਆਪਾਂ ਨੇ 2.25 ਮੀਟਰ ਹੀ ਕੱਪੜਾ ਜਿਹੜਾ ਆਪਾਂ ਨੇ ਲਿਆਗਾ ਪੂਰਾ 2.25 ਮੀਟਰ ਕੱਪੜੇ ਦੇ ਵਿੱਚ ਤੁਸੀਂ ਟੂ-ਲਿੱਪ ਸਲਵਾਰ ਦੀ ਕਟਿੰਗ ਸਟਿਚਿੰਗ ਸਾਡੇ ਤੋਂ ਸਿੱਖੋਗੇ। ਤੇ ਆਪਾਂ ਨੇ ਆਪਣਾ ਇੰਚੀ ਟੇਪ, ਕੈਂਚੀ ਤੇ ਸਾਰਾ ਮਾਰਕਿੰਗ ਵਗੈਰਾ ਲੈ ਲਿਆ। ਤੇ ਹੁਣ ਆਪਾਂ ਇਹਨੂੰ ਖੋਲਾਂਗੇ ਕੱਪੜੇ ਨੂੰ, ਜਿਹੜਾ 2 ਮੀਟਰ ਕੱਪੜਾ, ਉਹ 2 ਮੀਟਰ ਕੱਪੜੇ ਨੂੰ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਵਿਛਾ ਲਵੋ। ਵਿਛਾਉਣ ਤੋਂ ਬਾਅਦ ਤੁਸੀਂ ਇਹਨੂੰ ਮਤਲਬ ਕਿ ਆਹ ਕੰਨੀ ਵਾਲੀ ਸਾਈਡ ਤੋਂ ਬਰਾਬਰ ਰੱਖ ਕੇ ਇਸ ਵਾਲੀ ਸਾਈਡ ਤੋਂ, ਇਹ ਅਸੀਂ ਪਹਿਲਾਂ ਕੱਟ ਕਰ ਲਿਆ ਸੀ, ਇਹਨੂੰ ਇੱਥੋਂ ਸੈਂਟਰ ਦੇ ਵਿੱਚੋਂ ਇਹਨੂੰ ਕੱਟ ਕਰ ਦਿਓ। ਫਿਰ ਆਪਾਂ ਸਿੰਗਲ ਸਿੰਗਲ ਪੀਸ ਨੂੰ ਚੱਕ ਲਵੋ, ਠੀਕ ਹੈ। ਇਹਨਾਂ ਨੂੰ ਚੱਕ ਕੇ ਫਿਰ ਤੁਸੀਂ ਇਹਨੂੰ ਇੱਧਰ ਨੂੰ ਮਿਲਾਓ। ਆਹ ਲਓ ਜੀ, ਆਪਾਂ ਇਹ ਪੀਸ ਨੂੰ ਇੱਦਾਂ ਕਰਕੇ ਮਿਲਾ ਦਿੱਤਾ। ਜਿਹੜਾ ਇਹ ਵਾਲਾ ਪੀਸ ਹੈ, ਇੱਧਰੋਂ ਜੁਆਇੰਟ ਹੈ, ਇੱਧਰੋਂ ਆਪਣਾ ਖੁੱਲਿਆ ਹੋਇਆ ਹੈਗਾ। ਦੋਨੇ ਪੀਸਾਂ ਨੂੰ ਸੈਂਟਰ ਦੇ ਵਿੱਚੋਂ ਅੱਧੋ ਅੱਧ ਕਰ ਦਿਓ ਕੱਪੜੇ ਨੂੰ, ਮਤਲਬ ਕਿ 1.25 ਮੀਟਰ ਤੁਹਾਡਾ ਜਿਹੜਾ ਲੈਂਥ ਉਹ ਆ ਜੂਗੀ। ਫਿਰ ਇਹਨੂੰ ਵੀ ਤੁਸੀਂ ਨੇ ਇਸੇ ਤਰੀਕੇ ਨਾਲ ਹੀ ਐਵੇਂ ਫੋਲਡ ਆ ਜਿਹੜਾ ਉਹ ਕਰਨਾ ਗਾ। ਬਹੁਤ ਸੌਖੇ ਜਿਹੇ ਤਰੀਕੇ ਨਾਲ ਤੁਹਾਨੂੰ ਸਲਵਾਰ ਆ ਜਿਹੜੀ ਆਪਾਂ ਸਿਖਾਵਾਂਗੇ। ਹੁਣ ਆਪਾਂ ਇਸੇ ਪੀਸ ਦੇ ਉੱਪਰ ਇਹਨੂੰ ਵੀ ਉੱਪਰ ਹੀ ਰੱਖ ਲਈਏ, ਜਿਹੜਾ ਆਪਣਾ ਪਹਿਲਾਂ ਵਾਲਾ ਪੀਸ ਸੀ ਉਹਦੇ ਉੱਪਰ ਹੀ ਇਹਨੂੰ ਰੱਖਣਾ ਗਾ। ਦੋਨੋਂ ਪੀਸ ਆਪਣੇ ਜਿਹੜੇ ਨੇ ਬਰਾਬਰ ਆਉਣਗੇ। ਇਹ ਸ਼ੇਪ ਦੇ ਵਿੱਚ ਤੁਸੀਂ ਕੱਪੜਾ ਵਿਛਾਉਣਾ ਗਾ। ਕੱਪੜਾ ਵਿਛਾਉਣ ਤੋਂ ਬਾਅਦ ਫਿਰ ਤੁਸੀਂ ਜਿੱਦਾਂ ਹੁਣ ਸਾਡੀ ਸਲਵਾਰ ਦੀ ਲੈਂਥ ਆ ਜਿਹੜੀ ਉਹ ਆ 37 ਇੰਚ, 37 ਇੰਚ ਤੁਹਾਡੀ ਸਲਵਾਰ ਦੀ ਲੈਂਥ 37 ਇੰਚ ਰੈਡੀ ਆ। ਤੇ ਬਾਕੀ ਇਹਦੇ ਵਿੱਚ ਆਪਾਂ ਨੇ 4 ਇੰਚ ਜਿਹੜਾ ਨਿਸ਼ਾਨ ਆ ਉਹ ਪਹਿਲਾਂ ਮੂਹਰੀ ਦਾ ਲਗਾਉਣਾ ਗਾ। ਆਹ ਲਓ ਜੀ, ਇੱਥੋਂ ਆਪਾਂ ਨੇ 4 ਇੰਚ ਮੂਹਰੀ ਦਾ ਨਿਸ਼ਾਨ ਲਗਾਤਾ, ਠੀਕ ਹੈ। ਫਿਰ ਆਪਾਂ 4 ਇੰਚ ਨਿਸ਼ਾਨ ਨੂੰ ਹਲਕੀ ਗੁਲਾਈ ਦੇਵਾਂਗੇ ਇੱਥੋਂ। 4 ਇੰਚ, 4 4.5 ਇੰਚ ਉੱਪਰ ਤੁਸੀਂ ਇਹਨੂੰ ਛੱਡ ਕੇ ਨਿਸ਼ਾਨ ਲਗਾਉਣਾ ਗਾ। ਇੱਥੋਂ ਹਲਕੀ ਹਲਕੀ ਜਿਹੜੀ ਇਹਦੀ ਗੁਲਾਈ ਹੈ ਇਹਨੂੰ ਬਣਾਇਓ ਇਸ ਤਰੀਕੇ ਨਾਲ ਰਾਊਂਡ 'ਚ। ਫਿਰ ਇਹਨੂੰ 4 ਇੰਚ ਨੂੰ ਨਿਸ਼ਾਨ ਨੂੰ ਛੱਡ ਕੇ ਇੱਥੋਂ ਜਿੰਨੀ ਤੁਸੀਂ ਸਲਵਾਰ ਰੈਡੀ ਕਰਨੀ ਆ ਉਨੀ ਲੈ ਲਓ। ਜਿਵੇਂ 37 ਇੰਚ ਆ ਤਾਂ 1 ਇੰਚ ਪਲੱਸ ਕਰ ਲਿਓ, 38। ਫਿਰ ਇਸ ਤਰੀਕੇ ਨਾਲ ਇੱਥੋਂ ਵੀ 38 ਲਗਾ ਲਓ। ਇੰਚੀ ਟੇਪ ਹੈ ਜਿਹੜਾ ਤੁਸੀਂ ਉਹਨੂੰ ਐਦਾਂ ਹੀ ਰਾਊਂਡ ਹੀ ਘੁਮਾਇਓ। ਲਓ ਜੀ, ਇੱਥੋਂ ਵੀ ਤੁਸੀਂ ਲਾ ਲਓ।
ਠੀਕ ਹੈ। ਤੇ ਹੁਣ ਆਪਾਂ ਇਹਨੂੰ ਵੀ ਹਲਕੇ ਹਲਕੇ ਹੱਥਾਂ ਨਾਲ ਜਿਹੜਾ ਕਿ ਰਾਊਂਡ ਸ਼ੇਪ ਦੇ ਵਿੱਚ ਮਾਰਕਿੰਗ ਕਰ ਲਵਾਂਗੇ। ਹਲੋ ਜੀ, ਇਹ ਆਪਣੀ ਟੂ-ਲਿੱਪ ਸਲਵਾਰ ਦੀ ਜਿਹੜੀ ਕਿ ਕਟਿੰਗ ਹੈ ਉਹ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਕੱਟ ਕਰਾਂਗੇ ਸਲਵਾਰ ਨੂੰ। ਸ਼ੇਪ ਦੇ ਵਿੱਚ ਆਪਾਂ ਨਿਸ਼ਾਨ ਲਾਇਆ ਸੀ ਟੂਲਿਪ ਸਲਵਾਰ ਦਾ, ਆਪਾਂ ਉਹ ਕਟਿੰਗ ਕਰ ਲਿਆ। ਤੇ ਹੁਣ ਜਿਹੜੀ ਆਪਣੀ ਸਲਵਾਰ ਦੇ ਪੌਂਚੇ ਦੀ ਨਿਸ਼ਾਨ ਹੈ 4 ਇੰਚ ਛੱਡ ਕੇ ਰਾਊਂਡ ਸ਼ੇਪ ਦੇ ਵਿੱਚ ਕੱਟਣਾ, ਉਹਨੂੰ ਵੀ ਆਪਾਂ ਹੁਣ ਕੱਟਾਂਗੇ। ਆਪ ਤੁਸੀਂ ਵੇਖੋ, ਦੋਨੇ ਪੀਸ ਨੇ ਜਿਹੜੇ ਉਹਨਾਂ ਨੂੰ ਚੱਕ ਲਓ। ਇਹ ਵਾਲਾ ਲਓ ਜੀ, ਆਪਣੀ ਜਿਹੜੀ ਕਟਿੰਗ ਹੈ ਉਹ ਹੋ ਚੁੱਕੀ ਹੈ। ਬਹੁਤ ਸੌਖੀ ਹੈ ਜਿਹੜੀ ਇਹ ਕਟਿੰਗ ਹੈ, ਤੁਸੀਂ ਵੀ ਕਰ ਸਕਦੇ ਹੋਗੇ ਐਦਾਂ ਕਟਿੰਗ। ਤੇ ਇਹਦੇ ਵਿੱਚੋਂ ਜਿਹੜਾ ਹੁਣ ਆਪਣਾ ਇਹ ਆ ਕੱਪੜਾ, ਇਹ ਟੂਲਿਪ ਸਲਵਾਰ ਦੀ ਕਟਿੰਗ ਹੋ ਚੁੱਕੀ ਹੈ। ਇਹਦੇ ਵਿੱਚੋਂ ਆਪਾਂ ਜਿਹੜੀਆਂ ਰੇਬ ਪੱਟੀਆਂ ਨੇ ਇਹਦੇ ਵਿੱਚੋਂ ਰੇਬ ਪੱਟੀਆਂ ਲੈ ਲਾਂਗੇ। ਜਿਹੜਾ ਇਹ ਕੱਪੜਾ ਬਚਿਆ ਹੋਇਆ ਉੱਪਰ ਵਾਲਾ, ਇਹਦੇ ਵਿੱਚੋਂ ਆਪਾਂ ਬੈਲਟ ਲਵਾਂਗੇ ਸਟ੍ਰੇਟ। ਜਿਹੜੀਆਂ ਇਹ ਰੇਬ ਕੱਪੜਾ, ਰੇਬ ਦੇ ਵਿੱਚੋਂ ਰੇਬ ਪੱਟੀਆਂ ਲਵਾਂਗੇ ਤੇ ਜਿਹੜਾ ਬੈਲਟ ਆਪਾਂ ਇਹ ਸਟ੍ਰੇਟ ਦੇ ਵਿੱਚੋਂ ਹੀ ਲਵਾਂਗੇ। ਜਿਹੜੀ ਬੈਲਟ ਆ ਹੁਣ ਆਪਾਂ ਬੈਲਟ ਨੂੰ ਲਵਾਂਗੇ ਇੱਥੋਂ। ਆਪਾਂ ਸਲਵਾਰ ਦੀ ਜਿਹੜੀ ਬੈਲਟ ਆ 23 ਇੰਚ ਬੈਲਟ ਨੂੰ ਕੱਟਾਂਗੇ। 1 ਇੰਚ ਵੱਧ ਲੈ ਲਿਆ, 24 ਇੰਚ, 7.5 ਇੰਚ ਆਪਾਂ ਨੇ ਨੀਚੇ ਨੂੰ ਲੈਣਾ ਗਾ। ਹਲੋ ਜੀ, ਜਿੱਦਾਂ ਆਪਾਂ ਸਲਵਾਰ ਦੂਸਰੀ ਦੀ ਬੈਲਟ ਕੱਟਦੇ ਉਸੇ ਤਰੀਕੇ ਨਾਲ ਹੀ ਇਹ ਬੈਲਟ ਕੱਟਣੀ ਹੈ। ਹਲੋ, 7.5 ਇੰਚ ਤੇ ਨਿਸ਼ਾਨ ਲਾ ਕੇ ਇਹਨੂੰ ਵੀ ਤੁਸੀਂ ਕੱਟ ਲਵੋ। ਹਲੋ, ਇਹ ਆਪਣੀ ਬੈਲਟ ਹੋ ਗਈ, ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਇਹਦੇ ਵਿੱਚ ਹੁਣ ਆਪਾਂ ਅਰੇਬ ਜਿਹੜਾ ਇਹ ਵਾਲਾ ਕੱਪੜਾ, ਇਹਦੀਆਂ ਪੱਟੀਆਂ ਹੀ ਆਪਾਂ ਉਹਦੇ ਵਿੱਚ ਲਾਵਾਂਗੇ ਸਲਵਾਰ ਦੇ ਵਿੱਚ, ਜਿਹੜੀਆਂ ਇਹ ਰੇਬ ਪੱਟੀਆਂ ਨੇ। ਠੀਕ ਹੈ ਜੀ। ਹਾਂਜੀ, ਟੂ-ਲਿੱਪ ਸਲਵਾਰ ਦੀ ਜਿਹੜੀ ਕਟਿੰਗ ਆ ਉਹ ਪ੍ਰੋਪਰ ਆਪਣੀ ਹੋ ਚੁੱਕੀ ਹੈ। ਹੁਣ ਆਪਾਂ ਕਰਦੇ ਹਾਂ ਸਟਿਚਿੰਗ ਤੇ ਵੀਡੀਓ ਨੂੰ ਜ਼ਰੂਰ ਵੇਖਿਓ। ਹਾਂਜੀ, ਜਿਹੜੀ ਆਪਾਂ ਟੂਲਿਪ ਸਲਵਾਰ ਦੇ ਵਿੱਚ ਅਰੇਬ ਪੱਟੀਆਂ ਤੁਹਾਨੂੰ ਦੱਸਿਆ ਸੀਗਾ, ਉਹ 2 ਇੰਚ ਚੌੜਾਈ 'ਚ ਕੱਟ ਲਏ ਤੇ ਉਹਨਾਂ ਨੂੰ ਤਿਰਛੀ ਸ਼ੇਪ ਦੇ ਵਿੱਚ ਤੁਸੀਂ ਉਹਨੂੰ ਅਟੈਚ ਕਰ ਲਿਓ। ਦੇਖੋ, ਇਹ ਜਿਹੜੀ ਟੂਲਿਪ ਸਲਵਾਰ ਦੀ ਪੱਟੀ ਆ ਉਹ ਕਾਫੀ ਲੰਬੀ ਹੋ ਚੁੱਕੀ ਆ। ਹੁਣ ਆਪਾਂ ਸਲਵਾਰ ਦੇ ਉੱਪਰ ਇਹਨੂੰ ਪੱਟੀ ਨੂੰ ਲਾਵਾਂਗੇ ਤੇ ਨਾਲ ਹੀ ਆਪਾਂ ਇਹਦੇ ਇਹ ਵਾਲੀ ਜਿਹੜੀ ਮਗਜ਼ੀ ਹੈ ਨਾ, ਪਾਈਪਿੰਗ ਹੈ, ਇਹਨੂੰ ਰੱਖਾਂਗੇ। ਤੇ ਕਿਉਂਕਿ ਸਾਡਾ ਜਿਹੜਾ ਸੂਟ ਆ ਉਹਦੇ ਵਿੱਚ ਫੈਬਰਿਕ ਦੇ ਵਿੱਚ ਇਦਾਂ ਦਾ ਹੀ ਵਰਕ ਹੈ, ਵਰਕ ਦੇ ਅਕੋਰਡਿੰਗ ਹੀ ਅਸੀਂ ਇਹਨੂੰ ਲਗਾਵਾਂਗੇ। ਨਾਲ ਜਿਹੜੀਆਂ ਆਪਣੀਆਂ ਰੇਬ ਪੱਟੀਆਂ ਆਪਾਂ ਕੱਟੀਆਂ ਸੀਗੀਆਂ ਉਹਨਾਂ ਨੂੰ ਆਪਾਂ ਦੋਨੋਂ ਸਾਈਡ ਤੋਂ ਅੱਧਾ ਅੱਧਾ ਇੰਚ ਦੇ ਮਾਰਜਨ ਦੇ ਨਾਲ ਫੋਲਡ ਕਰ ਲਾਂਗੇ। ਹੁਣ ਦੇਖੋ, ਆਪਾਂ ਇੱਕ ਸਾਈਡ ਤੋਂ ਫੋਲਡ ਕਰ ਰਹੇ ਹਾਂ ਤੇ ਫਿਰ ਦੂਸਰੀ ਸਾਈਡ ਤੋਂ ਵੀ ਇਦਾਂ ਹੀ ਫੋਲਡ ਕਰਾਂਗੇ।
ਹਾਂਜੀ, ਜਿਹੜੀ ਟੂਲਿਪ ਸਲਵਾਰ ਆ, ਆਪਾਂ ਉਹਦੇ ਉੱਤੇ ਜਿਹੜੀਆਂ ਰੇਪ ਪੱਟੀਆਂ ਸੀ ਉਹਨਾਂ ਨੂੰ ਦੋਨੋਂ ਸਾਈਡ ਤੋਂ ਪ੍ਰੈਸ ਦੀ ਹੈਲਪ ਦੇ ਨਾਲ, ਪ੍ਰੈਸ ਦੇ ਨਾਲ ਆਪਾਂ ਨੇ ਉਹਨਾਂ ਨੂੰ ਫੋਲਡ ਕਰ ਲਿਆ। ਦੇਖੋ, ਹੁਣ ਆਪਾਂ ਜਿਹੜੀ ਮਰਜ਼ੀ ਹੈ ਉਹ ਆਪਣੀ ਸ਼ਰਟ ਦਾ ਕਲਰ ਇਹ ਵਾਲਾ ਸੀਗਾ, ਤੁਸੀਂ ਵੇਖ ਸਕਦੇ ਹੋ ਇਹਦੇ ਵਿੱਚ ਗੋਲਡਨ ਸੀਗਾ ਥ੍ਰੈਡ, ਉਹਦੇ ਕਰਕੇ ਆਪਾਂ ਨੇ ਜਿਹੜੀ ਉਹ ਹੈ ਪਾਈਪਿੰਗ ਲੇਸ ਉਹ ਵੀ ਗੋਲਡਨ ਹੀ ਦਿੱਤੀ ਹੈ, ਨਹੀਂ ਤਾਂ ਆਪਾਂ ਕਾਟਨ ਦੀ ਲੇਸਸ ਵੀ ਲਗਾ ਸਕਦੇ ਸੀ। ਤੇ ਹੁਣ ਜਿਹੜੀ ਤੁਸੀਂ ਇਹ ਲੇਸ ਲਾ ਰਹੇ ਹੋ ਆਪਾਂ ਪਾਈਪਿੰਗ, ਇਹ ਥੋੜੀ ਜਿਹੀ ਆਪਾਂ ਜ਼ਿਆਦਾ ਹੀ ਤਾਂ ਲਗਾਵਾਂਗੇ, 1 ਮੀਟਰ ਆਪਣੀ ਜ਼ਿਆਦਾ ਤਾਂ ਲੱਗ ਜੂ, ਪਰ ਉਹਦੇ ਨਾਲ ਜਿਹੜੀ ਆਪਣੀ ਸਲਵਾਰ ਹੈ ਉਹ ਥੋੜੀ ਜਿਹੀ ਫਿਨਿਸ਼ਿੰਗ ਦੇ ਵਿੱਚ ਆ ਜਾਣੀ ਹੈ। ਤੇ ਤੁਸੀਂ ਹਲਕੇ ਹੱਥਾਂ ਦੇ ਨਾਲ ਹੀ ਲਗਾਉਣੀ ਆ ਤੇ ਜਿਹੜਾ ਕੱਪੜਾ ਉਹਨੂੰ ਵੀ ਨਹੀਂ ਖਿੱਚਣਾ ਤੇ ਪਾਈਪਿੰਗ ਨੂੰ ਵੀ ਤੇ ਉੱਪਰ ਵਾਲੀ ਪੱਟੀ ਵੀ, ਬਿਲਕੁਲ ਹੀ ਪੂਰੇ ਸੌਫਟ ਜਿਹੇ ਹੱਥ ਦੇ ਨਾਲ ਹੀ ਇਹਨੂੰ ਲਗਾਓ। ਦੇਖੋ, ਜਿਹੜੀ ਆਪਣੀ ਪੱਟੀ ਸੀ ਉਹਨੂੰ ਆਪਾਂ ਨੇ ਇਸ ਤਰੀਕੇ ਨਾਲ ਦੇਖੋ ਫੋਲਡ ਕਰ ਲਿਆ। ਇਹਨੂੰ ਤੁਸੀਂ ਤਰਪਾਈ ਵੀ ਕਰ ਸਕਦੇ ਹੋ ਤੇ ਤੁਸੀਂ ਇਹਤੇ ਸਿਲਾਈ ਵੀ ਲਗਾ ਸਕਦੇ ਹੋ। ਇਹ ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਕੁਝ ਵੀ ਕਰ ਸਕਦੇ ਹੋ, ਤਰਪਾਈ ਵੀ ਤੇ ਸਿਲਾਈ ਵੀ ਲਗਾ ਸਕਦੇ ਹੋ। ਹਾਂਜੀ, ਜਿਹੜੀ ਆਪਾਂ ਸਲਵਾਰ ਸੀ ਉਹਨੂੰ ਆਪਾਂ ਨੇ ਇਸ ਤਰੀਕੇ ਨਾਲ ਲੇਸ ਲਗਾ ਕੇ ਇਹਨੂੰ ਫਿਨਿਸ਼ ਕਰ ਲਿਆ। ਫਿਨਿਸ਼ ਕਰਨ ਤੋਂ ਬਾਅਦ ਇਹਦੇ ਜਿਹੜੀ ਇਹ ਸਾਈਡ ਹੈਗੀ ਜਿੱਧਰ ਦੀ ਆਪਣੇ ਗੋਟੇ ਦੀ ਕਿਨਾਰੀ ਲਗਾਈ ਆ, ਉਸ ਸਾਈਡ ਤੋਂ ਆਪਾਂ ਨੇ 5 ਇੰਚ ਦਾ ਨਿਸ਼ਾਨ ਲਗਾਉਣਾ ਇਹ ਵਾਲਾ, ਠੀਕ ਹੈ ਜੀ। ਤੇ ਇਹਦੇ ਜਿਹੜਾ ਇੱਥੇ ਸੈਂਟਰ ਆ, ਸੈਂਟਰ ਦੇ ਵਿੱਚ ਵੀ ਇੱਕ ਕੱਟ ਲਗਾਉਣਾ ਗਾ, ਓਕੇ। ਇੰਚ ਦੇ ਨਿਸ਼ਾਨ ਦੇ ਉੱਪਰ ਤੁਸੀਂ ਇੱਕ ਕੈਂਚੀ ਨਾਲ ਛੋਟਾ ਜਿਹਾ ਟੁੱਕ ਲਗਾ ਦੋਗੇ। ਇਹਨੂੰ ਲਗਾਉਣ ਤੋਂ ਬਾਅਦ ਫਿਰ ਤੁਸੀਂ ਇਹਨੂੰ ਓਪਨ ਕਰੋਗੇ ਕੱਪੜੇ ਨੂੰ। ਕੱਪੜੇ ਨੂੰ ਓਪਨ ਕਰਨ ਤੋਂ ਬਾਅਦ ਜਿਹੜਾ 5 ਇੰਚੀ ਨਿਸ਼ਾਨ ਹੈ ਉਹਨੂੰ ਇਹ ਸੈਂਟਰ ਵਾਲੇ ਨਿਸ਼ਾਨ ਦੇ ਨਾਲ ਮਿਲਾਓ। ਉਸ ਸਾਈਡ ਤੋਂ ਵੀ ਜਿਹੜਾ 5 ਇੰਚੀ ਨਿਸ਼ਾਨ ਹੈ, ਇਹ ਤਿੰਨੋਂ ਜਿਹੜੇ ਕੱਟ ਨੇ ਉਹ ਬਰਾਬਰ ਆਉਣੇ ਚਾਹੀਦੇ ਆ ਤੁਹਾਡੇ। ਆ ਵੀ ਲਓ, ਇਹ 5 ਇੰਚੀ ਨਿਸ਼ਾਨ ਵੀ ਇੱਥੇ ਆ ਗਿਆ ਤੇ ਇੱਥੇ ਆ ਗਿਆ। ਇਹ ਬਣ ਗਈ ਆਪਣੀ ਟੂਲਿਪ ਸਲਵਾਰ। ਹੁਣ ਇਹਦੇ ਵਿੱਚ ਹੱਥ ਨਾਲ ਤੁਸੀਂ ਸੂਈ ਨਾਲ ਕੱਚੀ ਪਾ ਸਕਦੇ ਹੋ। ਇਹ ਵਾਲੀ ਜਿਹੜੀ ਆਪਾਂ ਨੇ ਕੱਟ ਸੀਗਾ 5 ਇੰਚ ਦਾ ਨਿਸ਼ਾਨ ਲਗਾਇਆ ਸੀ, ਉੱਥੋਂ ਆਪਾਂ ਇੱਧਰੋਂ 5 ਇੰਚ ਲਗਾ ਲਿਆ ਸੀ ਤੇ ਉਸ ਸਾਈਡ ਤੋਂ ਵੀ ਲਗਾ ਲਿਆ ਸੀ। ਤੇ ਹੁਣ ਇਹਨੂੰ ਆਪਾਂ ਨੇ ਕੱਚੀ ਹੈ ਜਿਹੜੀ, ਆਹ ਦੇਖੋ ਵੱਡੇ ਵੱਡੇ ਮਤਲਬ ਕਿ ਉਹ ਲਗਾ ਕੇ ਟਾਂਕੇ ਲਗਾ ਕੇ ਇਹਨੂੰ ਆਪਾਂ ਨੇ ਕੱਚੀ ਜਿਹੜੀ ਬਣਾ ਲਈ ਹੈ। ਜੇ ਤੁਸੀਂ ਇੱਥੇ ਪਿੰਸ ਲਗਾਉਣੇ ਆ ਤਾਂ ਪਿੰਸ ਵੀ ਲਗਾ ਸਕਦੇ ਹੋ। ਹੁਣ ਆਪਾਂ ਇਹ ਜਿਹੜੀ ਕੱਚੀ ਪਾਈ ਹੈ ਇਸ ਦੀ ਸਾਈਡ ਤੇ ਇਹ ਵਾਲੀ ਸਿਲਾਈ ਤੇ ਆਪਾਂ ਸਿਲਾਈ ਲਗਾਵਾਂਗੇ। ਸਲਵਾਰ ਦੇ ਉੱਪਰ ਜਿਹੜੀ ਸਿਲਾਈ ਲਗਾਉਣੀ ਹੈ ਉਹਨੂੰ ਪਹਿਲਾਂ ਕੱਚੀ ਪਾ ਲਓ, ਫਿਰ ਕੱਚੀ ਪਾ ਕੇ ਜਿਹੜੀ ਆਪਾਂ ਸਿਲਾਈ ਉਹ ਬਿਲਕੁਲ ਨਾਲ ਨਾਲ ਲਗਾਇਓ ਜਿੱਥੇ ਤੁਹਾਡੀ ਦੂਸਰੀ ਉਹ ਆਉਂਦੀ ਹੈਗੀ, ਠੀਕ ਹੈ, ਆਪਣਾ ਪਾਈਪਿੰਗ। ਆਹ ਵੇਖੋ, ਇਹ ਵਾਲਾ ਪੱਲਾ ਓਪਨ ਰਹੂਗਾ ਤੇ ਇਹ ਸਿਲਾਈ ਜਿਹੜੀ ਉਸ ਸਾਈਡ ਤੇ ਲੱਗ ਜਾਊਗਾ ਜਿੱਥੇ ਆਪਾਂ ਨੇ ਕੱਚੀ ਪਾਈ ਸੀਗੀ।
ਲਓ ਜੀ, ਕੱਚੀ ਵਾਲੀ ਜਗ੍ਹਾ ਤੇ ਆਪਣੇ ਲਗਾਤੀ ਸਿਲਾਈ, ਹੁਣ ਬਣ ਗਈ ਆਪਣੀ ਸਲਵਾਰ। ਹੁਣ ਪਾਵਾਂਗੇ ਆਪਾਂ ਕਾਟਾਂ। ਇਹ ਵਾਲੀ ਜਿਹੜੀ ਟੂਲਿਪ ਸਲਵਾਰ ਸੀ, ਇਹਦੀ ਆਪਾਂ ਸਿਲਾਈ ਹੈ ਜਿਹੜੀ ਇਸ ਸਾਈਡ ਤੇ ਦੇਖੋ ਇੱਥੇ ਲਗਾਤੀ। ਜਿਹੜੀ ਆ ਪਾਈਪਿੰਗ ਸੀ ਨਾ, ਤੁਹਾਨੂੰ ਦੱਸਿਆ ਸੀ 5 ਇੰਚ ਦੇ ਨਿਸ਼ਾਨ ਕੋਲੇ, ਇੱਥੇ ਆਪਣੇ ਲਗਾਈ ਹੈ ਤੇ ਇਹਨੂੰ ਆਪਣੇ ਇੱਥੋਂ ਜੁਆਇੰਟ ਕਰ ਲਿਆ ਕਿਉਂਕਿ ਇਹ ਕੱਪੜਾ ਇੱਧਰ ਉੱਧਰ ਹਿੱਲੇ ਨਾ। ਤੇ ਹੁਣ ਆਪਣੀ ਆ ਮੂਹਰੀ ਜਿੰਨੀ ਆਪਾਂ ਨੂੰ ਚਾਹੀਦੀ ਸੀ, ਆਪਾਂ ਉਨੀ 6 ਇੰਚ ਮੂਹਰੀ ਵੀ ਰੱਖ ਲਈ। ਤੇ ਹੁਣ ਆਪਾਂ ਇਹਦੇ ਉੱਪਰ ਦੂਸਰੀ ਸਲਵਾਰ ਦਾ ਪੀਸ ਨੂੰ ਇਹਦੇ ਉੱਪਰ ਹੀ ਰੱਖਾਂਗੇ। ਦੋਨੇ ਪੀਸਾਂ ਨੂੰ ਉੱਪਰ ਰੱਖਣ ਤੋਂ ਬਾਅਦ ਆਪਾਂ ਝੋਲੀ ਦਾ ਨਿਸ਼ਾਨ ਆ ਜਿਹੜਾ ਉਹ ਵੀ ਲਗਾਵਾਂਗੇ। ਉਹ ਜਿਹੜੀ ਟੂਲਿਪ ਸਲਵਾਰ ਆ ਆਪਣੀ ਬਣ ਕੇ ਰੈਡੀ ਹੋ ਚੁੱਕੀ ਹੈ। ਇੱਕ ਸਾਈਡ ਤੋਂ ਇਹ ਵਾਲਾ ਪੱਲਾ ਹੋ ਗਿਆ, ਇੱਕ ਸਾਈਡ ਤੋਂ ਇਹ ਵਾਲਾ। ਹੁਣ ਆਪਾਂ ਇਹਨਾਂ ਨੂੰ ਇੱਕ ਦੂਜੇ ਦੇ ਉੱਪਰ ਐਦਾਂ ਰੱਖ ਲਵਾਂਗੇ, ਠੀਕ ਹੈ ਜੀ। ਇਸ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਵਿਛਾ ਲਓ, ਇੱਕ ਦੂਜੇ ਦੇ ਉੱਪਰ ਰੱਖ ਲਓ। ਰੱਖਣ ਤੋਂ ਬਾਅਦ ਆਪਾਂ ਨੇ ਜਿਹੜਾ ਝੋਲੀ ਦਾ ਨਿਸ਼ਾਨ ਆ ਉਹ ਇਸ ਸਾਈਡ ਤੋਂ ਹੀ ਲਗਾਉਣਾ ਗਾ। ਇਸ ਸਾਈਡ ਤੋਂ 11 ਇੰਚ, ਘੱਟੋ ਘੱਟ ਤੁਸੀਂ 11 ਇੰਚ ਦਾ ਨਿਸ਼ਾਨ ਆ ਜਿਹੜਾ ਉਹ ਲਗਾਓਗੇ ਤੇ ਇਸ ਸਾਈਡ ਤੋਂ ਤੁਸੀਂ 1 ਜਾਂ 1.25 ਇੰਚ ਦਾ ਨਿਸ਼ਾਨ ਆ ਜਿਹੜਾ ਇਸ ਸਾਈਡ ਤੋਂ ਲਗਾਓਗੇ। ਇਹ ਲਓ ਜੀ, ਇੱਥੋਂ ਆਪਾਂ ਹਲਕੀ ਜਿਹੀ ਜਿਹੜੀ ਗੁਲਾਈ ਆ ਪਾ ਕੇ ਇਹਨੂੰ ਮਿਲਾ ਦੇਵਾਂਗੇ। ਇਹ ਬਣ ਗਈ ਆਪਣੀ ਟੂਲਿਪ ਸਲਵਾਰ ਦੀ ਝੋਲੀ ਦੀ ਕਟਿੰਗ, ਠੀਕ ਹੈ ਜੀ। ਇਹਦੇ ਜਿਹੜੇ ਦੋਨੇ ਸਾਈਡ ਨੇ, ਹੁਣ ਆਪਾਂ ਇਹਨਾਂ ਨੂੰ ਉਠਾਵਾਂਗੇ। ਇਹਨੂੰ ਉਠਾਉਣ ਤੋਂ ਬਾਅਦ ਦੇਖੋ ਇਸ ਤਰੀਕੇ ਨਾਲ ਇਹਨੂੰ ਲੈ ਕੇ ਨਾ ਦੋਨੇ ਮਤਲਬ ਝੋਲੀਆਂ ਲੱਗ ਜਾਣਗੀਆਂ। ਆਹ ਦੋਨੇ ਸਾਈਡ ਤੇ ਨਿਸ਼ਾਨ ਲਗਾ ਲਾਂਗੇ ਆਪਾਂ ਪਹਿਲਾਂ ਹੀ, ਤਾਂ ਕਿ ਜਿਹੜੇ ਬਲ ਨੇ ਆਪਣੇ ਉਹ ਪ੍ਰੋਪਰ ਪੈ ਜਾਣ। ਦੇ ਨਿਸ਼ਾਨ ਨੇ ਜਿਹੜੇ ਉਹ ਲਗਾਉਣੇ, ਸਿਲਾਈ ਲਗਾਉਣੀ ਸ਼ੁਰੂ ਕਰ ਦਿੱਤੇ ਆ। ਆਹ ਵੇਖੋ ਤੁਸੀਂ, ਜਿਹੜੀ ਝੋਲੀ ਆ ਉਹਨੂੰ ਲਗਾਉਣਾ ਸ਼ੁਰੂ ਕਰ ਦਿੱਤਾ। ਇਹਦੇ ਵੀ ਦੋਨੋਂ ਦੇ ਦੇਖੋ ਝੋਲੀ ਦੇ ਨਿਸ਼ਾਨ ਨੂੰ ਬਰਾਬਰ ਰੱਖ ਕੇ ਇਹਦੇ ਸਾਈਡ ਤੇ ਵੀ ਆਪਾਂ ਨਿਸ਼ਾਨ ਲਗਾ ਲਿਆ ਤੇ ਆਪਾਂ ਦੂਸਰੀ ਸਾਈਡ ਤੇ ਵੀ ਨਿਸ਼ਾਨ ਨੂੰ ਲਗਾਵਾਂਗੇ ਤਾਂ ਕਿ ਜਿਹੜੇ ਬਲ ਨੇ ਸੈਂਟਰ ਦੇ ਵਿੱਚ ਸਾਰੇ ਦੇ ਸਾਰੇ ਆ ਜਾਣਗੇ। ਆਹ ਲਓ, ਉਹ ਨਿਸ਼ਾਨ ਆਪਾਂ ਪਹਿਲਾਂ ਵੀ ਲਗਾਇਆ ਸੀ, ਹੁਣ ਦੁਬਾਰਾ ਲਗਾ ਦਿੰਦੇ। ਆਹ ਲਓ ਜੀ, ਬੈਲਟ ਹੁਣ ਆਪਾਂ ਤੁਹਾਨੂੰ ਦਵਾਂਗੇ। ਤੁਸੀਂ 20 ਇੰਚ ਜਿੱਦਾਂ ਹਿੱਪ ਆ ਗਈ ਤੁਹਾਡੀ, 20 ਇੰਚ ਹਿੱਪ ਦੇ ਹਿਸਾਬ ਨਾਲ ਤੁਸੀਂ 30 ਇੰਚ ਇਲਾਸਟਿਕ ਹੈ ਜਿਹੜੀ ਉਹਨੂੰ ਕੱਟ ਕਰ ਲਓ ਇੱਥੋਂ। 30 ਇੰਚ ਇਲਾਸਟਿਕ ਆਪਾਂ ਨੇ ਜਿਹੜੀ ਕੱਟ ਕਰ ਲਈ ਹੈ 20 ਇੰਚ ਹਿੱਪ ਦੇ ਹਿਸਾਬ ਨਾਲ। ਹਾਂਜੀ, ਵੇਖੋ ਆਪਾਂ ਜਿਹੜੇ ਵਲ ਨੇ ਉਹ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਜਿਸ ਹਿਸਾਬ ਨਾਲ ਤੁਹਾਡੇ ਕੋਲ ਕੱਪੜਾ, ਤੁਸੀਂ ਕੱਪੜੇ ਦੇ ਹਿਸਾਬ ਨਾਲ ਜਿਹੜੇ ਨੇ ਵਲਾਂ ਨੂੰ ਸੈੱਟ ਕਰਨਾ ਗਾ ਤੇ ਸਾਰੇ ਵਲ ਤੁਸੀਂ ਪਾਉਂਦੇ ਜਾਓ। ਤੇ ਉੱਪਰ ਜਿਹੜੀ ਇਲਾਸਟਿਕ ਤੇ ਬੈਲਟ ਆ ਉਹਨੂੰ ਆਪਾਂ ਬਾਅਦ ਚੋਂ ਸੈੱਟ ਕਰਾਂਗੇ, ਤੁਹਾਨੂੰ ਇਲਾਸਟਿਕ ਵੀ ਲਗਾਉਣੀ ਸਿਖਾਵਾਂਗੇ। ਠੀਕ ਆ, ਆਪਣੀ ਇਲਾਸਟਿਕ ਦੇ ਉੱਪਰ ਆਪਾਂ ਨੇ ਜੁਆਇੰਟ ਲਾਤੇ। ਜੁਆਇੰਟ ਲਗਾਉਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਇਲਾਸਟਿਕ ਜਿਹੜੀ ਆਪਣੀ ਬੈਲਟ ਆ ਬੈਲਟ ਦੇ ਵਿੱਚ, ਕਿਉਂਕਿ ਇਲਾਸਟਿਕ ਦੇ ਨਾਲ ਇਹਦਾ ਥੋੜ੍ਹਾ ਜਿਹਾ ਵਧੀਆ ਬਣ ਜਾਂਦਾ ਫੇਰ ਜਾ। ਤੇ ਤੁਸੀਂ ਇਹਨੂੰ ਇਲਾਸਟਿਕ ਹੀ ਲਾ ਕੇ ਬਣਾਇਆ ਕਰੋ ਟੂਲਿਪ ਸਲਵਾਰ ਨੂੰ ਤੇ ਧੋਤੀ ਸਲਵਾਰ ਨੂੰ। ਆਹ ਵੇਖੋ, ਹੁਣ ਆਪਾਂ ਇਲਾਸਟਿਕ ਆ ਜਿਹੜੇ ਇਹਦੇ ਵਿੱਚ ਘੁਮਾਵਾਂਗੇ ਬਹੁਤ ਸੌਖੇ ਤਰੀਕੇ ਨਾਲ।
ਇਲਾਸਟਿਕ ਆਪਾਂ ਲਗਾ ਰਹੇ ਹਾਂਗੇ। ਤੇ ਸਭ ਤੋਂ ਪਹਿਲਾਂ ਇੱਕ ਪੈਰ ਪੈਰ ਦੀ ਸਿਲਾਈ ਦੇ ਨਾਲ ਇਲਾਸਟਿਕ ਦੇ ਨਾਲ ਨਾਲ ਸਿਲਾਈ ਲਗਾਓ। ਇਲਾਸਟਿਕ ਦੇ ਉੱਪਰ ਜਿਹੜੀ ਸਿਲਾਈ ਕਦੇ ਵੀ ਨਹੀਂ ਲਗਾਉਣੀ ਚਾਹੀਦੀ, ਕਿਉਂਕਿ ਇਲਾਸਟਿਕ ਵਿੱਚ ਦਬਣੀ ਨਹੀਂ ਚਾਹੀਦੀ, ਸਾਈਡ ਤੇ ਸਿਲਾਈ ਲੱਗੂਗੀ। ਤੇ ਹੁਣ ਵੇਖੋ ਤੁਸੀਂ, ਇਲਾਸਟਿਕ ਦੇ ਨਾਲ ਨਾਲ ਆਪਾਂ ਸਿਲਾਈ ਲਗਾ ਰਹੇ ਹਾਂ। ਹਾਂਜੀ, ਦੇਖੋ ਆਪਾਂ ਜਿਹੜੀ ਇਲਾਸਟਿਕ ਆ, ਉਹਨਾਂ ਇਲਾਸਟਿਕ ਵਾਲੀ ਨੀਚੇ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਇੱਕ ਸਿਲਾਈ ਆਪਾਂ ਸੈਂਟਰ ਦੇ ਵਿੱਚ ਲਗਾਉਣੀ ਆ, ਤਾਂ ਕਿ ਜਿਹੜੀ ਇਲਾਸਟਿਕ ਆ ਉਹ ਘੁੰਮਣ ਨਾ ਲੱਗੇ। ਹੁਣ ਦੇਖੋ, ਫਰੰਟ ਐਂਡ ਬੈਕ ਦੋਨਾਂ ਸਾਈਡ ਤੋਂ ਦੋਨੇ ਹੱਥਾਂ ਦੇ ਨਾਲ ਆਪਾਂ ਉਹਨੂੰ ਇਲਾਸਟਿਕ ਨੂੰ ਸਟ੍ਰੈਚ ਕਰਦੇ ਹਾਂ। ਸਟ੍ਰੈਚ ਕਰਨ ਤੋਂ ਬਾਅਦ ਹੀ ਆਪਾਂ ਉਹਨੂੰ ਖਿੱਚ ਖਿੱਚ ਕੇ ਸਿਲਾਈਆਂ ਲਗਾਉਣੇ, ਤਾਂ ਕਿ ਜਿਹੜੀ ਸਿਲਾਈ ਆ ਉਹ ਟੁੱਟੇ ਨਾ ਤੇ ਜਿਹੜੇ ਉਹਦੇ ਵੱਟ ਨੇ ਉਹ ਇਲਾਸਟਿਕ ਦੇ ਬਿਲਕੁਲ ਇਕੁਅਲ ਪੈਂਦੇ ਆ। ਆਹ ਵੇਖੋ ਤੁਸੀਂ, ਇਲਾਸਟਿਕ ਦੀ ਫਿਨਿਸ਼ਿੰਗ ਜਿਹੜੀ ਕਿ ਦੇਖ ਸਕਦੇ ਹੋ, ਪੂਰੀ ਇੱਕੋ ਜਿਹੀ ਹੀ ਇਲਾਸਟਿਕ ਜਿਹੜੀ ਪਾਈ ਹੈ। ਜੇ ਤੁਸੀਂ ਇੱਕ ਸਾਈਡ ਤੋਂ ਖਿੱਚ ਲਓ, ਇੱਕ ਸਾਈਡ ਤੋਂ ਨਾ ਖਿੱਚੋ, ਫਿਰ ਤੁਹਾਡੇ ਜਿਹੜੇ ਨੇ ਇਲਾਸਟਿਕ ਦੇ ਵੱਟ ਉਹ ਨਹੀਂ ਸਹੀ ਪੈਣਗੇ। ਹੁਣ ਇਹ ਜਿਹੜੀ ਸਲਵਾਰ ਆ ਆਪਣੇ ਕੋਲ ਬਣ ਕੇ ਰੈਡੀ ਹੋ ਚੁੱਕੀ ਹੈਗੀ। ਆਹ ਲਓ ਜੀ, ਜਿਹੜੀ ਟੂਲਿਪ ਸਲਵਾਰ ਹੈ ਤੁਹਾਡੇ ਸਾਹਮਣੇ ਹੈ। ਇਹ ਆਪਾਂ ਨੇ ਬੈਕ ਤੋਂ ਬਲ ਨੇ ਇਹਦੇ ਐਂਡ ਇਹ ਵਾਲੇ ਫਰੰਟ ਤੋਂ ਬਲ ਨੇ। ਇਲਾਸਟਿਕ ਤੁਹਾਨੂੰ ਦਿਖਾਈ ਸੀ ਤੇ ਇਹਦੀਆਂ ਜਿਹੜੇ ਪੌਂਚੇ ਆ ਉਹ ਵੀ ਤੁਸੀਂ ਵੇਖ ਰਹੇ ਹੋਵੋਗੇ। ਪੌਂਚੇ ਦੇਖੋ ਕਿੰਨੇ ਸੋਹਣੇ ਬਣੇ ਆ। ਇਹ ਅਸੀਂ ਵੇਸਟੇਜ ਦੇ ਕੱਪੜੇ ਦੇ ਉੱਪਰ ਅੱਜ ਤੁਹਾਡੇ ਲਈ ਸਪੈਸ਼ਲੀ ਤੁਹਾਨੂੰ ਸਿਖਾਉਣ ਲਈ ਇੱਕ ਸਲਵਾਰ ਬਣਾਈ ਹੈ। ਵੈਸੇ ਨਹੀਂ ਸੀ, ਕਸਟਮਰ ਦੀ ਨਹੀਂ ਸੀ, ਬਟ ਅਸੀਂ ਤੁਹਾਨੂੰ ਟ੍ਰੇਨਿੰਗ ਦੇਣ ਲਈ ਇੱਕ ਸਲਵਾਰ ਨੂੰ ਕੱਪੜਾ ਲਿਆ, ਮਤਲਬ 2.25 ਮੀਟਰ, 2 ਮੀਟਰ ਤੋਂ ਥੋੜ੍ਹਾ ਜਿਹਾ ਵੱਧ ਸੀਗਾ। ਤੁਸੀਂ 2 ਮੀਟਰ ਦੇ ਵਿੱਚ, 2.25 ਮੀਟਰ ਦੇ ਵਿੱਚ ਇਹ ਸਲਵਾਰ ਹੈ ਜਿਹੜੀ ਟੂਲਿਪ ਸਲਵਾਰ, ਉਹ ਬਣਾ ਸਕਦੇ ਹੋ। ਤੇ ਹੁਣ ਸਾਰੀ ਸਲਵਾਰ ਤੁਹਾਨੂੰ ਸਮਝ ਆਈ ਹੋਊ ਜ਼ਰੂਰ, ਮੈਨੂੰ ਉਮੀਦ ਆ। ਜੇ ਕਿਤੋਂ ਨਹੀਂ ਵੀ ਪਤਾ ਚੱਲਿਆ ਤਾਂ ਅਸੀਂ ਤੁਹਾਨੂੰ ਫਿਰ ਵੀ ਦੱਸਾਂਗੇ। ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਓ ਐਂਡ ਤੱਕ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ, ਤਾਂ ਕਿ ਜਿੰਨੀਆਂ ਵੀ ਭੈਣਾਂ ਘਰਾਂ 'ਚ ਬੈਠ ਕੇ ਸਿਲਾਈ ਕਰਦੀਆਂ, ਸਟਿਚਿੰਗ ਕਰਦੀਆਂ ਨੇ, ਉਹ ਸਿੱਖ ਸਕਣ। Thank you ਜੀ, thank you so much video ਨੂੰ ਵੇਖਣ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। Thank you.